ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਜਿਹੜਾ ਕੋਰਟਾਂ ਦੇ ਵਿੱਚ ਬੀ ਜੇ ਪੀ ਦੇ ਕਈ ਵਿਧਾਇਕ ਭੰਗ ਹੋ ਰਹੇ ਨੇ ਤੇ ਕਾਂਗਰਸ ਕਈ ਜਿਹੜੇ ਸਟੇਟਾਂ ਦੇ ਵਿੱਚ ਮੈਜੋਰਿਟੀ 'ਚ ਸੀਗੀ ਤੇ ਪ੍ਰਾਈਮ ਮਿਨਿਸਟਰ ਦੀ ਕੁਰਸੀ ਜਿਹੜੀ ਜਿਵੇਂ ਰਾਹੁਲ ਗਾਂਧੀ ਤੋਂ ਖੋਹੀ ਗਈ ਹੈ, ਉਹਦੇ ਨਾਲ ਨਾਲ ਸਟੇਟਾਂ ਦੇ ਵਿੱਚ ਹੋਰ ਗੇਮ ਵੀ ਬੀ ਜੇ ਪੀ ਨੇ ਖੇਡੀ ਹੋਊਗੀ, ਜਿਹੜੀ ਕਿ ਆਪਾਂ ਅਕਾਲੀ ਦਲ ਨਾਲ ਦੇ ਸਿਲਸਿਲੇ 'ਚ ਗੱਲ ਕਰਾਂਗੇ, ਕਿਉਂਕਿ ਇਹਨਾਂ ਨੇ ਬੀ ਜੇ ਪੀ ਵਾਲਿਆਂ ਨੇ ਸਾਰੇ ਹੁਣ ਪਤਾ ਚੱਲ ਗਿਆ ਵੀ ਐਤਕੀ ਦੀ ਜਿਹੜੀ ਕੁਰਸੀ ਹੈ ਇਹ ਚੋਰੀ ਦੀ ਹੈ। ਤੇ ਅਕਾਲੀ ਦਲ ਨਾਲ ਵੀ ਇਹਨਾਂ ਨੇ ਕੀ ਪਤਾ ਡਾਊਨ ਕਰਨ ਲਈ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ 2 ਲੱਖ ਤੇ ਜਿੱਤਣਾ ਤੇ ਇਹ ਸਾਰਾ ਵਰਤਾਰਾ, ਇੰਨਾ ਅਕਾਲੀ ਦਲ ਦਾ ਇਕੱਠ ਹੁੰਦਾ ਹੁੰਦਾ ਸੀ, ਉਹਦੇ ਬਾਵਜੂਦ ਪਿੱਛੇ ਜਾਣਾ ਵੀ ਕਿਤੇ ਕਿਸੇ ਸਾਜ਼ਿਸ਼ ਦਾ ਇੱਕ ਆਪਾਂ ਨੂੰ ਸੰਕੇਤ ਤਾਂ ਨਹੀਂ ਦੇ ਰਿਹਾ। ਇਹ ਗੱਲਾਂ ਦੇਖਣ ਯੋਗ ਨੇ। ਬੀ ਜੇ ਪੀ ਤੇ ਆਰ ਐਸ ਐਸ ਬਹੁਤ ਹੀ ਹੱਦ ਤੱਕ ਗਿਰਦੀ ਹੈ ਤੇ ਗਿਰ ਕੇ ਇਲਜ਼ਾਮ ਫਤੂਰ ਦੂਜੀਆਂ ਪਾਰਟੀਆਂ 'ਚ ਪਾਉਂਦੀ ਹੈ, ਚਾਹੇ ਉਹ ਮਹਾਰਾਸ਼ਟਰ ਦੀ ਪਾਰਟੀ ਹੋਵੇ, ਚਾਹੇ ਯੂਪੀ ਦੀ ਹੋਵੇ, ਚਾਹੇ ਬਿਹਾਰ ਦੀ ਹੋਵੇ। ਹਰੇਕ ਜਗ੍ਹਾ ਤੇ ਇਹਨਾਂ ਨੇ ਖੇਤਰੀ ਪਾਰਟੀਆਂ ਨੂੰ ਖਤਮ ਕਰਨ ਲਈ ਆਪਣੇ ਹੱਥਕੰਡੇ ਅਪਣਾਏ ਨੇ। ਤੇ ਆਪਾਂ ਪੰਜਾਬੀ ਬੜੇ ਜਜ਼ਬਾਤੀ ਹਾਂ, ਆਪਾਂ ਹਰੇਕ ਗੱਲ ਨੂੰ ਵਾਚ ਕਰੀਏ, ਨਾ ਕਿ ਸੋਸ਼ਲ ਮੀਡੀਆ ਦੇ ਮਗਰ ਲੱਗ ਕੇ ਆਪਾਂ ਆਪਣਾ ਜਿਹੜਾ ਹੈਗਾ ਡਿਸੀਜਨਸ ਨੂੰ ਉਹਨਾਂ ਦੇ ਮੁਤਾਬਕ ਕਰੀਏ, ਕਿਉਂਕਿ ਸੋਸ਼ਲ ਮੀਡੀਆ ਤੇ ਜਿਹੜਾ ਆਪਾਂ ਨੂੰ ਪਰੋਸਿਆ ਜਾਂਦਾ ਹੈ, ਆਪਣੀ ਸੋਚ ਨੂੰ ਬਦਲਣ ਲਈ ਪਰੋਸਿਆ ਜਾਂਦਾ ਹੈ। ਇਹਦੇ ਉਲਟ ਵੀ ਸੋਚਣਾ ਸਿੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।